ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ। ਸਭ ਤੋਂ ਪਹਿਲਾਂ ਆਪਾਂ ਨਹਾ ਧੋ ਕੇ ਕਰਦੇ ਹੁੰਦੇ ਹਾਂ ਪਾਠ, then ਹੋਰ ਕੰਮਾਂ ਵੱਲ ਜਾਂਦੇ ਹੁੰਦੇ ਆਪਾਂ ਕਿਚਨ ਦੇ ਵੱਲ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ, ਛੋਟਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਕਿੱਦਾਂ ਦੇ ਲੱਗਦੇ ਨੇ ਤੁਹਾਨੂੰ ਸਾਡੇ ਵਲੌਗਸ? ਤੇ ਚਲੋ ਜੀ, ਬਸ ਆਪਾਂ ਮਾਰਨਿੰਗ ਦਾ ਟਾਈਮ, ਪਾਠ ਕਰਦੇ ਆਪਾਂ ਪਹਿਲਾਂ। ਤੇ ਚਲੋ ਜੀ, ਪਾਠ ਕਰਕੇ ਤੇ ਆਪਾਂ ਚੱਲਾਂਗੇ ਕਿਚਨ। ਚਲੋ ਜੀ, ਕਿਚਨ 'ਚ ਆਪਾਂ ਸਬਜ਼ੀ ਧਰੀ ਹੋਈ ਆ, ਦੁੱਧ ਉਤਾਰਤਾ ਤੇ ਹੁਣ ਆਪਾਂ ਬੇਬੀ ਦੀ ਸਬਜ਼ੀ ਵੱਖਰੀ ਬਣਾਉਂਦੇ ਹੁੰਦੇ, ਜੋ ਕਿ ਆਲੂ ਬੋਇਲ ਕਰਕੇ ਉਹਨੂੰ ਜਸਟ ਤੇਲ ਦੇ ਵਿੱਚ ਜੀਰਾ ਤੇ ਹਲਦੀ ਨਮਕ ਪਾ ਕੇ ਉਹਨੂੰ ਤੜਕ ਦਿੰਦੇ ਹੁੰਦੇ ਆਲੂ ਨੂੰ। ਸਿਰਫ ਉਹ ਆਲੂ ਬਣਾ ਰਹੇ ਹਾਂ ਜੱਪ ਬੇਟੇ ਲਈ ਤੇ ਬਾਕੀ ਆਪਣੀ ਬਣ ਰਹੀ ਹੈ ਕੱਦੂ ਦੀ ਸਬਜ਼ੀ। ਲਓ ਜੀ, ਇੱਥੇ ਬਣਾ ਰਹੀ ਹਾਂ ਮੈਂ ਤੇ ਇਸ ਤੋਂ ਬਾਅਦ ਰੋਟੀ ਲੱਗ ਜਾਂਗੀ। ਲਓ ਜੀ, ਅੱਜ ਮੇਰੀ ਢੂਈ ਜੀ ਵੀ ਦਰਦ ਹੋਈ ਜਾਂਦੀ ਸੀ ਕੁਛ ਤੇ ਥੱਕੀ ਜੀ ਮਤਲਬ ਲੱਗ ਰਿਹਾ ਸੀ ਸਰੀਰ ਜਿਹਾ ਨਾ, ਤੇ ਮੈਂ ਕਹਿੰਦਾ ਚਲੋ ਕੁਰਸੀ ਤੇ ਬਹਿ ਕੇ ਬਣਾ ਲਈ। ਕੁਰਸੀ ਤੇ ਬਣਵਾਈ ਆਪਾਂ, ਇਹਦੇ ਨਾਲ ਬਹੁਤ ਵਧੀਆ ਸੌਖੀ ਬਣ ਜਾਂਦੀ, ਥੱਕਦਾ ਨਹੀਂ ਬੰਦਾ ਰੋਟੀ ਪਕਾਉਂਦਾ ਹੋਇਆ। ਤੇ ਮੈਂ ਕਿਹਾ ਚਲੋ ਇਹ ਕਦੋਂ ਕੰਮ ਆਊਗੀ, ਬਣਵਾ ਕੇ ਤਾਂ ਲੈ ਆਂਦੀ ਸੀ ਤੇ ਹੁਣ ਜਿੱਦਣ ਮੈਨੂੰ ਲੱਗਦਾ ਹੁੰਦਾ ਮੈਂ ਖੜਿਆ ਨਹੀਂ ਜਾਂਦਾ ਜਾਂ ਢੂਈ ਦੁਖਦੀ ਹੈ, ਫਿਰ ਮੈਂ ਉਹਦੇ ਉੱਪਰ ਬੈਠ ਕੇ ਰੋਟੀ ਬਣਾ ਲੈਂਦੀ। ਬਹੁਤ ਮਜ਼ਾ ਆਉਂਦਾ ਰੋਟੀ ਪਕਾਉਂਦੇ ਦਾ ਵੀ ਨਹੀਂ ਪਤਾ ਲੱਗਦਾ ਕਿੰਨੀਆਂ ਕੁ ਰੋਟੀਆਂ ਪਕਾ ਲਈਆਂ ਇਹਦੇ ਉੱਤੇ ਬਹਿ ਕੇ। ਬਹੁਤ ਮਜ਼ਾ ਆਉਂਦਾ ਇਹਦੇ 'ਤੇ ਬਹਿ ਕੇ। ਤੇ ਚਲੋ ਜੀ, ਬਸ ਆਪਾਂ ਰੋਟੀ ਬਣਾ ਲਈ ਹੈ, ਹੁਣ ਆਪਾਂ ਆ ਗਏ ਪੈਕਿੰਗ ਕਰਨ। ਦਵਾ ਦਵ ਪੈਕਿੰਗ ਕਰਦੀ ਆਪਾਂ ਰੋਟੀ ਨੂੰ ਪੈਕ ਕਰਕੇ ਉਹ ਤੋਂ ਬਾਅਦ ਆਪਾਂ ਨੈਕਸਟ ਕੰਮਾਂ ਵੱਲ ਜਾਵਾਂਗੇ। ਲਓ ਜੀ, ਬੇਟੇ ਦਾ ਟਿਫਨ ਰੈਡੀ ਹੋ ਗਿਆ। ਤੇ ਲਓ ਜੀ, ਇੱਥੇ ਪਤਾ ਹੀ ਹੋਣਾ ਕਿ ਪਹਿਲੀ ਰੋਟੀ ਮੈਂ ਗਊ ਮਾਤਾ ਲਈ ਬਣਾਉਂਦੀ ਹੁੰਦੀ ਜਦੋਂ ਸਟਾਰਟ ਕਰਦੀ ਹਾਂ, ਦੂਜੀ ਰੋਟੀ ਡੌਗੀ ਲਈ ਬਣਾਉਂਦੀ ਹੁੰਦੀ ਹਾਂ, ਜਿਹੜੀ ਕਿ ਮੈਂ ਬਾਹਰ ਕੁੰਡੇ ਦੇ ਵਿੱਚ ਪਾ ਜਾਂਦੀ ਹੁੰਦੀ ਹਾਂ। ਬਾਹਰ ਬੂਹੇ ਦੇ ਕੋਲ ਕੁੰਡਾ, ਕੁੰਡੇ ਰੱਖੇ ਹੋਏ ਆ ਪਾਣੀ ਲਈ ਤੇ ਰੋਟੀ ਲਈ, ਉੱਚ ਪਾ ਕੇ ਆ ਜਾਂਦੀ ਹੁੰਦੀ ਮੈਂ। ਤੇ ਲਓ ਜੀ, ਇੱਧਰ ਮੈਂ ਆ ਗਈ ਸੀ ਤੇ ਇੱਥੇ ਆ ਗਈ ਸੀ ਬੇਟੇ ਦੀ ਵਾਰੀ ਤੇ ਇੱਥੇ ਮੈਂ ਕਰ ਰਹੀ ਹਾਂ ਜੂੜਾ ਉਹਦਾ। ਇੱਥੇ ਮੈਂ ਉਹਦਾ ਜੂੜਾ ਕਰ ਰਹੀ ਹਾਂ, ਦਵਾ ਦਵ ਜੂੜਾ ਕਰਦਾ, ਕਿਉਂਕਿ ਆਪਣਾ ਬੇਟਾ 2.5 ਸਾਲ ਦਾ ਆਪਾਂ ਸਕੂਲ ਲਾਤਾ ਹੈਗਾ ਪਲੇਵੇ ਦੇ ਵਿੱਚ। ਬਹਿਣਾ ਉੱਠਣਾ ਹੈ ਬੱਚਾ ਸਿੱਖ ਲੈਂਦਾ ਇੰਨੇ ਨਾਲ। ਸੋ ਆਪਾਂ ਇਹਨੂੰ ਪਲੇਵੇ ਦੇ ਵਿੱਚ ਲਾਤਾ ਹੈਗਾ ਸਕੂਲ। ਤੇ ਹਸਬੈਂਡ ਨੇ ਜੋਬ 'ਤੇ ਜਾਣਾ ਹੁੰਦਾ ਦੋਨਾਂ ਦੀ, ਫਿਰ ਸੁਬਾਹ ਸੁਦੇਹਾ ਉੱਠਣਾ ਹੀ ਪੈਂਦਾ। ਲਓ ਜੀ, ਬੇਬੀ ਚਲਾ ਗਿਆ ਸੀ I think ਨਹਾਉਣ ਪਾਪਾ ਨਾਲ, ਤੇ ਮੈਂ ਕਿਹਾ ਚਲੋ ਉਹਦੇ ਬੈਗ ਦੇ ਵਿੱਚ ਮੈਂ ਟਿਫਨ ਬੋਟਲ ਵਗੈਰਾ ਪਾ ਦਿੰਦੀ ਹਾਂ ਦਵਾ ਦਵ। ਤੇ ਚਲੋ ਜੀ, ਦਵਾ ਦਵ ਮੈਂ ਇਹਦੇ ਵਿੱਚ ਟਿਫਨ ਤੇ ਬੋਤਲ ਪਾ ਦੂੰਗੀ, ਉਦੋਂ ਨੂੰ ਬੇਬੀ ਨਹਾ ਕੇ ਆ ਜਾਊਗਾ ਤੇ ਆਪਾਂ ਫਿਰ ਉਹਨੂੰ ਰੈਡੀ ਕਰਦੇ ਹਾਂ।
ਲਓ ਜੀ, ਜਪਜੋਤ ਬੇਟਾ ਹੋ ਗਿਆ ਰੈਡੀ ਤੇ ਇਹਨੇ ਰੁਮਾਲ ਲਵਾਇਆ ਨਹੀਂ ਸੀ, ਉਹ ਮੈਨੂੰ ਖੜੇ ਹੋ ਕੇ ਲਾਉਣਾ ਪਿਆ। ਤੇ ਚਲੋ ਜੀ, ਇਹਨੂੰ ਤੋਰਦੇ ਸਕੂਲ ਤੇ ਜਿਹੜੇ ਕੰਮ ਰਹਿ ਜਾਣਗੇ ਉਦੋਂ ਬਾਅਦ ਕਰ ਲਾਂਗੇ ਫੋਨ ਚਾਰਜ ਲਾ ਕੇ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਜੱਪ ਬੇਟਾ ਚੱਲਿਆ ਸਕੂਲ।
ਫਿਰ ਗੱਲ ਜੱਪ। ਸਾਰਾ ਵਿੱਚ ਆ ਤੇਰਾ ਬੈਗ।
ਜੱਪ, ਮੰਮਾ ਨੂੰ ਪਾਰੀ ਕਰੋ। Thank you ਬੇਟਾ। Welcome ਬੇਟਾ। ਬਾਏ ਵੀ ਕਰੋ ਮੰਮਾ ਨੂੰ। ਸਕੂਲੇ ਜਾ ਕੇ ਖਾਇਓ ਪੁੱਤ। ਠੀਕ, ਠੀਕ। ਅੱਛਾ, ਬਿਸਕੁਟ, ਓਕੇ। ਬੈਗ 'ਚ ਵੀ ਪਾ ਦਿਓ ਜੀ। ਓਕੇ, ਹਾਂਜੀ ਹਾਂ, ਤੁਹਾਡਾ ਇਹਦੇ 'ਚ ਆ। ਸਟੈਂਡ ਚੱਕੋ। ਬੂਹਾ ਖੋਲ। ਸੋ ਰੋਟੀ ਅਜੇ ਆਪਾਂ ਨਹੀਂ ਖਾਧੀ, ਹੁਣ ਆਪਾਂ ਖਾਵਾਂਗੇ ਰੋਟੀ ਤੇ then ਉਹ ਤੋਂ ਬਾਅਦ ਦੇਖਦੇ ਰੋਟੀ ਖਾ ਕੇ, ਤੇ ਜੇ ਤਾਂ ਟਾਈਮ ਹੋਇਆ ਤਾਂ ਕੁਛ ਕੁ ਡੈਕੋਰੇਟ, ਜੇ ਸੁੱਕ ਗਈ ਤਾਂ ਕੁਛ ਕੁ ਹੁਣ ਕਰ ਦਾਂਗੇ, ਜੇ ਨਾ ਸੁੱਕੀ ਫਿਰ ਡੈਕੋਰੇਟ ਸਾਰਾ ਸ਼ਾਮ ਤੇ ਗੱਲ ਗਈ। ਡਰੈਸ ਵਗੈਰਾ ਵੀ ਇਹਦੀ ਕੱਢਦੇ ਹਾਂ ਆਪਾਂ, ਵਾਸ਼ ਵਗੈਰਾ ਕਰਦੇ ਹਾਂ, ਜਿਹੜੀ ਮਾੜੀ ਮੋਟੀ ਸਹੀ ਕਰਾਉਣ ਤਾਂ ਸਹੀ ਕਰਾ ਲਾਂਗੇ, ਕਿਉਂਕਿ ਪਿਛਲੇ ਸਾਲ ਹੀ ਆਪਾਂ ਇਹਦੀ ਡਰੈਸ ਲਈ ਸੀ, ਕਿਉਂਕਿ ਉਦੋਂ ਤੇ ਛੋਟਾ ਜਿਹਾ ਸੀ ਤੇ ਆਪਾਂ ਉਦੋਂ ਇਹਦੀ ਡਰੈਸ ਲੈ ਕੇ ਇਹਦੇ ਘਰੇ ਵੇਅਰ ਕੀਤੀ ਸੀ। ਜੇ ਮੇਰੇ ਕੋਲ ਉਹਦੀਆਂ ਵੀਡੀਓਜ਼ ਵਗੈਰਾ ਜਾਂ ਫੋਟੋ ਵਗੈਰਾ ਹੋਈਆਂ ਤਾਂ ਮੈਂ ਦੇਖੂੰਗੀ, ਸ਼ੇਅਰ ਕਰ ਦੂੰਗੀ। ਹਾਂ, ਬਾਕੀ ਇਹਦੀਆਂ ਨਾ ਮੈਂ ਫੋਟੋ ਅਸੀਂ ਕਢਵਾਈਆਂ ਵੀ ਸੀਗੇ ਕ੍ਰਿਸ਼ਨ ਜੀ ਤੇ, ਕਢਵਾਈਆਂ ਵੀ ਸੀ ਅਸੀਂ ਫੋਟੋਜ਼ ਇਹਦੀਆਂ। ਤੇ ਚਲੋ ਜੀ, ਹੁਣ ਆਪਾਂ ਨਾ ਦੇਖਦੇ ਹਾਂ ਕਿ ਕਿੰਨਾ ਕੁ ਟਾਈਮ ਲੱਗੂਗਾ ਸੁੱਕਣ ਤੇ, ਤੇ then ਉਹ ਤੋਂ ਬਾਅਦ ਸੋਚਾਂਗੇ, ਕਿਉਂਕਿ 9:15 ਹੋ ਗਿਆ, ਆਪਾਂ 10:45 ਵਜੇ ਤੱਕ ਹੈਗੇ ਹਾਂ ਹਜੇ, ਡੇਢ ਕੁ ਘੰਟਾ ਆਪਣੇ ਕੋਲ ਹੈਗਾ ਹਜੇ, ਕਹਿਣ ਦਾ ਮਤਲਬ ਡੇਢ ਕੁ ਘੰਟਾ ਹੈਗਾ। ਰੋਟੀ ਖਾਂਦੇ ਹਾਂ, ਸਭ ਤੋਂ ਪਹਿਲਾਂ ਰੋਟੀ ਖਾਂਦੇ ਹਾਂ, ਰੋਟੀ ਖਾ ਕੇ then ਇਹ ਤੋਂ ਬਾਅਦ ਤੁਹਾਡੇ ਨੂੰ ਮਿਲਦੇ ਹਾਂ। ਕਲਰ ਵਗੈਰਾ ਚੱਕਦੇ ਇੱਕ ਵਾਰੀ ਆਪਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਜਪਜੋਤ ਦੇ ਬਰਥਡੇ ਤੇ ਆਪਾਂ ਜਦੋਂ ਪਹਿਲਾ ਸਾਲ ਬਰਥਡੇ ਸੈਲੀਬ੍ਰੇਟ ਕੀਤਾ ਸੀ ਨਾ, ਉਦੋਂ ਆਪਾਂ ਫੋਟੋਜ਼ ਤਿਆਰ ਕਰਾਈ। ਇੱਕ ਤਾਂ ਵੱਡੀ ਕਰਵਾਈ ਸੀ, ਉਹ ਵੀ ਤੁਹਾਨੂੰ ਦਿਖਾ ਦੂੰਗੀ। ਉਹਦੇ 'ਚ ਆਪਾਂ ਪੂਰੇ 12 ਸਾਲ, 12 ਮਹੀਨੇ ਜਿਵੇਂ ਆਪਾਂ ਹਨਾ, 12 ਮਹੀਨੇ ਕੇਕ ਕੱਟਿਆ ਸੀ, ਜਿਵੇਂ ਪਹਿਲੇ ਮਹੀਨੇ ਤੋਂ ਲੈ ਕੇ 12 ਮਹੀਨੇ ਤੱਕ ਕੇਕ ਕੱਟਿਆ ਸੀ, ਉਹ ਫੋਟੋਆਂ ਲਗਾ ਕੇ ਤੇ ਵਿੱਚ ਸਾਡੀ ਫੋਟੋ ਲਾ ਕੇ ਵੱਡੀ ਫੋਟੋ ਤਿਆਰ ਕਰਵਾਈ ਸੀ ਇੱਕ ਤਾਂ ਆਪਾਂ ਇਹਦੇ ਬਰਥਡੇ ਤੇ, ਇੱਕ ਆਪਾਂ ਛੋਟੀਆਂ ਕਰਵਾਈਆਂ ਸੀ। ਇਹ ਤੁਹਾਨੂੰ ਮੈਂ ਦਿਖਾਉਂਦੀ ਕਿੰਨੀਆਂ ਸੋਹਣੀਆਂ ਫੋਟੋਆਂ ਨੇ, ਦਿਖਾਉਂਦੀ ਤੁਹਾਨੂੰ, ਦੇਖ ਦੱਸਿਓ ਕਿੱਦਾਂ ਲੱਗੀਆਂ ਤੁਹਾਨੂੰ। ਜਪਜੋਤ ਸਿੰਘ ਬਰਾੜ। ਆਹ ਫੋਟੋ ਵੀ ਆਪਾਂ ਕਢਵਾਈਆਂ ਸੀ ਡੈਕੋਰੇਸ਼ਨ ਕਰਨ ਵਾਸਤੇ ਫਸਟ ਬਰਥਡੇ ਤੇ। ਪਿੱਛੇ ਵੀ ਇਹਦੇ, ਇੱਕ ਮਿੰਟ, ਸੌਰੀ, ਪਿੱਛੇ ਵੀ ਇਹਦੇ ਇਹੀ ਹੈ ਫੋਟੋ। ਫੋਟੋ ਦੇਖੋ, ਇਹਦਾ ਨਾ ਫਸਟ ਸਟੋਲਰ ਲੈ ਕੇ ਆਂਦਾ ਸੀ ਜਦੋਂ ਪਹਿਲੀ ਵਾਰ, ਤੇ ਕਮਰੇ ਦੇ ਵਿੱਚ ਹੀ ਇਹਦੀ ਪਹਿਲੇ ਸਟੋਲਰ ਦੇ ਵਿੱਚ ਫੋਟੋ ਖਿੱਚੀ ਸੀਗੀ ਲਾ ਕੇ। ਇਹ ਉਹ ਫੋਟੋ, ਪਹਿਲੇ ਸਟੋਲਰ ਦੀ ਫੋਟੋ ਇਹਦੀ, ਤੇ ਸਟੋਲਰ ਲਿਆਂਦਾ ਸੀ। ਦੇਖੋ ਪਿਆ ਕਿਵੇਂ ਜੱਟ, ਕਿਊਟੀ ਪਾਈ, ਸੋਹਣਾ ਕਾਕਾ ਏ। ਲਓ ਜੀ, ਇਹ ਆਪਾਂ ਫੋਟੋਜ਼ ਤਿਆਰ ਕਰਵਾਈਆਂ ਸੀ ਆਪਾਂ ਜਪਜੋਤ ਦੀਆਂ ਉਦੋਂ ਫਸਟ ਬਰਥਡੇ ਤੇ ਜਦੋਂ ਆਪਾਂ ਸੈਲੀਬ੍ਰੇਟ ਕਰਨਾ ਸੀ। ਲਓ ਜੀ, ਆਹ ਦੇਖੋ ਗੁੱਗੂ ਮੁੱਗੂ, ਗੁੱਗੂ ਮੁੱਗੂ ਜਾ। ਸੋ ਲਓ ਜੀ, ਚੈੱਕ ਕਰੋ ਜਪਜੋਤ ਦੇ ਬਰਥਡੇ ਦੀ ਫੋਟੋ, ਮਾਈ ਫਸਟ ਈਅਰ। ਇਹ ਪਹਿਲੇ ਸਾਲ ਦੀ ਇਹਦੇ ਬਰਥਡੇ ਦੀ ਆ। ਵੱਡਾ ਆਪਾਂ ਫਰੇਮ ਤਿਆਰ ਕਰਵਾਇਆ ਸੀ, ਸਵੀਟ ਜਪਜੋਤ। ਲਓ ਜੀ, ਪਹਿਲਾਂ ਚੈੱਕ ਕਰਦੇ ਜਸਟ ਬੋਰਨ, ਜਦੋਂ ਬੋਰਨ ਹੋਇਆ ਸੀ ਉਦੋਂ ਆ ਇਦਾਂ ਦਾ ਸੀਗਾ। ਇਹਦੀ ਫਸਟ ਫੋਟੋ ਆ, ਫਸਟ ਮੰਥ ਦੀ ਹੈ, ਆ ਸੈਕਿੰਡ ਮੰਥ ਦੀ ਹੈ, ਸੈਲੀਬ੍ਰੇਟ ਕੀਤਾ ਸੀ। ਆ ਥਰਡ ਮੰਥ ਦੀ ਲੱਗੀ ਹੋਈ ਹੈ ਇੱਧਰ, ਆ ਫੋਰਥ ਮੰਥ ਦੀ ਲੱਗੀ ਹੈ, ਫਿਫਥ ਦੀ ਲੱਗੀ ਹੈ। ਨੈਕਸਟ ਇੱਧਰ ਲੱਗੀ ਹੈ ਸਿਕਸਥ ਦੀ, ਸੈਵਨਥ ਦੀ ਤੇ ਏਟਥ ਦੀ। ਇੱਧਰ ਲੱਗੀ ਹੈ 9th month, 10th month, 11 month ਤੇ ਉਹ 12 ਮੰਥ ਤੇ 1 ਸਾਲ ਦਾ ਹੋ ਗਿਆ ਸੀ। ਸੋ ਆ ਆਪਣੀ ਲੱਗੀ ਹੋਈ ਹੈ 10th month ਵਾਲੀ ਵਿੱਚੋਂ ਫੋਟੋ ਕੱਢ ਕੇ ਇਹਨਾਂ ਨੇ ਸਾਡੀ ਲਾਤੀ ਸੀ। ਆ ਬੇਟੇ ਦੀ ਲਾਈ ਹੋਈ ਜਪਜੋਤ ਦੀ, 1 ਈਅਰ ਸਵੀਟ ਜਪਜੋਤ। ਲਓ ਜੀ, ਇਹ ਆਪਣੇ ਬੇਟੇ ਦਾ ਫਸਟ ਈਅਰ ਤੇ ਜਿਹੜਾ ਰੈਡੀ ਕਰਵਾਇਆ ਸੀਗਾ ਫਰੇਮ ਉਹ ਆ। ਦੱਸਿਓ ਜਰੂਰ ਕਿੱਦਾਂ ਲੱਗਿਆ। ਇਹ ਆਪਾਂ ਬਠਿੰਡੇ ਤੋਂ ਹੀ ਕਰਵਾਇਆ ਸੀਗਾ ਰੈਡੀ। ਦੱਸਿਓ ਜਰੂਰ ਕਮੈਂਟ ਕਰਕੇ ਕਿੱਦਾਂ ਲੱਗਿਆ ਤੁਹਾਨੂੰ। ਕੌਣ ਆ ਗਏ ਸੀ ਓਏ? ਕੌਣ ਆ ਗਏ ਸੀ? ਕੌਣ? ਦੱਸੋ ਪਹਿਲਾਂ ਕੌਣ ਆ? ਨਾਨੂ। ਤੇ ਉਹ ਕੌਣ ਆ? ਓਏ ਹੋਏ, ਸਰਪ੍ਰਾਈਜ਼ ਮਿਲ ਗਿਆ ਜੱਪ ਨੂੰ ਸੁੱਤੇ ਪਏ ਨੂੰ। ਓਏ, ਸਰਪ੍ਰਾਈਜ਼ ਮਿਲ ਗਿਆ ਸੀ ਤੁਹਾਨੂੰ? ਵਾਓ। ਜਪਜੋਤ ਦੇ ਆਏ ਹੋਏ ਨਾਨੂ ਔਰ ਮਾਮੂ। ਜੱਪ, ਕੌਣ ਆਇਆ ਬੇਟਾ? ਮਾਮੂ, ਚਾਚਾ। ਚਾਚਾ ਕਿੱਥੇ ਆ? ਹੈ ਨਹੀਂ ਚਾਚੂ, ਹੈ ਨਹੀਂ। ਹਾਂ, ਚਾਚੂ ਹੈ ਨਹੀਂ।
ਉਹਦੇ ਜਵਾਕ ਜੇ ਆ ਜਾਂਦੇ।
ਅਸੀਂ ਚੱਲੇ ਕੰਮ। ਜੱਪ ਨੇ ਬਹੁਤ ਮਸਤੀ ਕੀਤੀ ਹੈ ਤੀਆਂ ਦੇ ਵਿੱਚ, ਛੱਪੜ ਦੇ ਕੋਲ।
ਮਸਤੀ ਕੀਤੀ ਹੈ।
ਬਹੁਤ ਮਸਤੀ ਕੀਤੀ ਇਹਨੇ। ਇਹ ਤਾਂ ਅਸੀਂ ਸਗੋਂ ਆਣਾ ਨਾ ਹੀ ਹੋਵੇ ਭਾਵੇਂ, ਇਹਨੇ ਕਹਿਣਾ ਚਲੋ ਤੀਆਂ ਤੇ ਚੱਲੀਏ। ਮੰਮਾ ਚੱਲੋ ਨਾ, ਇਹਨੇ ਕਰ ਗਏ ਤੀਆਂ ਤੇ ਨਹੀਂ ਜਾਣਾ। ਸਾਡੀ ਤਿਆਰੀ ਸਗੋਂ ਬਾਅਦ ਚੋਂ, ਇਹਦੀ ਪਹਿਲਾਂ। ਵਾਹ, ਕਿੰਨੀ ਸੋਹਣੀ ਆਵਾਜ਼ ਆਈ, ਕਿਹੜੇ ਪੰਛੀ ਦੀ। ਆਪਾਂ ਤੁਰੇ ਜਾ ਰਹੇ ਹਾਂ, ਆਪਾਂ ਖੇਤ ਵੇਖਦੇ ਹਾਂ ਆਪਦਾ। ਕਾਫੀ ਦਿਨਾਂ ਬਾਅਦ, ਮਹੀਨਿਆਂ ਬਾਅਦ ਹੀ ਆਏ ਹਾਂ ਵੇਖਣ। ਕਦੀ ਆਏ ਨਹੀਂ, ਕਿੰਨਾ ਚਿਰ ਹੀ ਹੋ ਗਿਆ। ਚੰਗਾ ਚੰਗਾ ਡੈਡੀ।
ਓਕੇ, ਬਾਏ ਕਰਦੇ ਆਪਾਂ ਨਾਲ।
ਕੱਲ ਵੀਡੀਓ ਵੇਖ ਥੱਲੇ ਹੁਣ ਹੁਣ ਕਮੈਂਟ ਕਰਿਆ ਕਰਨੇ ਆਸੇ ਵਾਲੇ।
ਜ਼ਿਆਦਾ ਵੀ ਨਾ ਫਨੀ ਕਰਦੀ ਉਸ।
ਉਹ ਆਧਾਰ ਕਾਰਡ ਉਹ ਤਾਂ ਪਾ ਲਈ ਨਾ।
ਬਾਈ ਕਰ ਦੋ ਪੁੱਤ। ਚਲੋ ਜੀ।
ਚੱਲ।
Okay, bye bye, good night.
ਨਾਨੀ ਲੈ।
ਤੂੰ ਨਹੀਂ ਜਾਣਾ? ਆਜਾ ਚੱਲੀਏ।
ਬਾਏ। ਚਲੋ ਜੀ, ਵਲੌਗ ਕਰਨੀ ਸੀ ਫਿਰ ਇਹ ਤਾਂ ਪ੍ਰੈਸ ਕੀਤੀ ਚੀਜ਼ ਨਾਲੇ ਪਈ ਸੋਹਣੀ ਲੱਗਦੀ ਹੈ ਧੋਤੀ ਜੀ, ਬਹੁਤ ਸੋਹਣੀ। ਸੁਬਾਹ ਇਹਦਾ ਪਤਾ ਲੱਗੂ ਕਿੱਦਾਂ ਲੱਗਦਾ। ਕੱਲ੍ਹ ਵਾਲੇ ਵਲੌਗ 'ਚ ਤੁਹਾਨੂੰ ਪਤਾ ਲੱਗੂਗਾ ਕਿ ਪਾਈ ਕਿੱਦਾਂ ਲੱਗਦੀ ਹੈ, ਕਿਉਂਕਿ ਪਾਈ ਹੋਈ ਕੱਲ੍ਹ ਵਾਲੇ ਵਲੌਗ 'ਚ ਦਿਖੂਗੀ ਤੁਹਾਨੂੰ। ਲਓ ਜੀ, ਡਰੈਸ ਹੋ ਗਈ ਪ੍ਰੈਸ ਤੇ ਜਿਹੜਾ ਕੁਛ ਇਹਨੇ ਪਾਉਣਾ ਆਪਾਂ ਕੱਢ ਕੇ ਰੱਖ ਹੀ ਦਿੰਦੇ ਆ। ਅੱਜ ਟਾਈਮ 7 ਵਾ, 7 ਵੱਜ ਕੇ 10 ਮਿੰਟ ਹੋ ਗਿਆ ਤੇ ਡੈਡੀ ਹਰੀ ਹੁਣ ਤੁਰੇ ਹੁਣ ਗਏ ਆ। ਤੇ ਹੁਣ ਆਪਾਂ ਤੁਹਾਨੂੰ ਸਹੀ ਦੱਸਾਂ, ਮੈਂ ਅੱਜ ਰੋਟੀ ਮੰਮੀ ਬਣਾਉਣਗੇ ਤੇ ਮੈਂ ਭੱਜ ਕੇ ਜਾ ਕੇ ਨਾ ਨਹਾ ਕੇ ਤੇ ਵਲੌਗ ਐਡਿਟ ਕਰ ਲਾਂ, ਤੇ ਕਿਉਂਕਿ ਮੈਂ ਵੀ ਥੱਕੀ ਪਈ ਹਾਂ, ਅੱਜ ਸੁੱਤੀ ਨਹੀਂ ਦੁਪਹਿਰੇ ਵੀ, ਢੂਈ ਬਹੁਤ ਦੁਖੀ ਜਾਂਦੀ ਹੈ। ਬੈਠ ਕੇ ਬਣਾਇਆ ਨਾ ਸਾਰਾ, ਇਹਦੀਆਂ ਘੜੇ ਜੇ ਤਿਆਰ ਕੀਤੇ ਮਟਕੀਆਂ, ਤੇ ਬਾਕੀ ਇਹਦਾ ਸਮਾਨ ਓਵਰਆਲ ਸਾਰਾ ਰੈਡੀ ਕਰ ਲਿਆ ਆਪਾਂ ਜਿਹੜਾ ਲਾਉਣ ਲੂਣਾ ਨਾ। ਤੇ ਚਲੋ ਜੀ, ਬਸ ਹੁਣ ਆਪਣਾ ਨਹਾ ਕੇ ਤੁਹਾਨੂੰ ਮਿਲਦੇ ਹਾਂ, ਇਸ ਤੋਂ ਬਾਅਦ ਵਲੌਗ ਐਡਿਟ ਕਰਾਂਗੇ ਆਪਾਂ। ਠੀਕ ਹੈ ਜੀ।
ਆਪਾਂ ਵੀਡੀਓ the and ਕਰਨ ਲੱਗੇ ਅੱਜ ਜਪਜੋਤ ਦੇ ਨਾਲ। ਹਾਂਜੀ, ਆਪਾਂ ਤੁਹਾਨੂੰ ਸੱਚ ਇੱਕ ਗੱਲ ਦੱਸਣੀ ਸੀ। ਕੱਲ੍ਹ ਆਪਾਂ ਇੱਕ ਉਪਾਅ ਤੁਹਾਡੇ ਨਾਲ ਸ਼ੇਅਰ ਕਰਿਆ ਸੀ ਨਾ ਕਿ ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ ਹੈ, ਸੋ ਉਹ ਵਾਲਾ ਮੈਂ ਉਪਾਅ ਕੀਤਾ ਸੀ। ਉਹਦੇ ਰਿਵਿਊ ਇੱਦਾਂ ਹੈ ਕਿ ਸੱਚੀ ਗੱਲ ਹੈ, ਮੈਂ ਉਹ ਕੀਤਾ ਨਾ ਤੇ ਮੈਨੂੰ ਰਾਤ ਨੂੰ ਇੰਨੀ ਵਧੀਆ ਨੀਂਦ ਆਈ ਤੇ ਸੁਬਾਹ ਵੀ ਮੈਂ ਜਲਦੀ ਉੱਠੀ, ਸੱਚੀ ਗੱਲ ਹੈ। ਸੋ ਮੇਰੇ ਲਈ ਉਹ ਬੈਸਟ ਨੁਕਤਾ ਹੈਗੀ ਹੈ, ਬੈਸਟ ਨੁਕਤਾ ਨਿਕਲਿਆ ਮੇਰੇ ਲਈ ਉਹ, ਕਿਉਂਕਿ ਮੈਂ ਜਦੋਂ ਕਰਕੇ ਤੇ ਸੁਬਾਹ ਦੇਖਿਆ, ਸੁਬਾਹ ਵੀ ਮੈਂ ਜਲਦੀ ਉੱਠੀ ਹਾਂ, ਆਪਦੇ ਟਾਈਮ ਤੋਂ ਅਕੋਰਡਿੰਗ ਪਹਿਲਾਂ ਉੱਠੀ ਹਾਂ, ਪਲੱਸ ਮੇਰੀ ਨੀਂਦ ਵੀ ਛੇਤੀ ਨੀਂਦ ਆ ਗਈ ਸੀ ਮੈਨੂੰ। ਅੱਗੇ ਮੈਨੂੰ ਨਾ ਨੀਂਦ 11 ਵੱਜ ਜਾਂਦੇ ਆ ਤੇ ਕੱਲ੍ਹ ਮੈਂ ਰਾਤੀ ਮੇਰਾ 2 ਕੁ ਵਜੇ, 9:15 ਵਜੇ ਮੈਨੂੰ ਲੱਗਦਾ ਮੈਨੂੰ ਨੀਂਦ ਚੜ੍ਹ ਗਈ ਸੀ ਤੇ ਮੈਂ 9:30 ਵਜੇ ਪੂਰੀ ਢੇਰੀ ਹੋ ਗਈ ਸੀ, ਮੈਂ 9:30 ਵਜੇ ਪੂਰਾ ਸੋ ਗਈ ਸੀ। ਤੇ ਪਰ ਨੀਂਦ ਮੈਨੂੰ ਉਹਦੇ ਨਾਲ ਵਧੀਆ ਵਧੀਆ ਨੀਂਦ ਮੈਨੂੰ ਉਹਦੇ ਨਾਲ ਆ ਗਈ ਸੀ, ਉਹ ਨੁਕਤੇ ਦੇ ਨਾਲ। ਤੇ ਬਾਕੀ ਉਹ ਬਹੁਤ ਹੀ ਕਾਰੀਗਰ ਨੁਕਤਾ ਹੈਗਾ ਤੇ ਟਰਾਈ ਜ਼ਰੂਰ ਕਰੋ ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ। ਪਲੀਜ਼ ਸਾਰੇ ਮੇਰੇ ਅਕੋਰਡਿੰਗ ਉਹਨਾਂ ਨੂੰ ਟਰਾਈ ਕਰਨਾ ਚਾਹੀਦਾ ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ, ਕਿਉਂਕਿ ਮੇਰੇ 'ਤੇ ਉਹ ਲਾਗੂ ਮੈਂ ਕਰਕੇ ਦੇਖਿਆ ਨਾ, ਉਹ ਮੈਂ ਇਹ ਮਤਲਬ ਕਰਕੇ ਦੇਖਿਆ, ਉਹਦੇ ਨਾਲ ਕੀ ਹੋਇਆ ਕਿ ਮੈਨੂੰ ਫਰਕ ਲੱਗਿਆ। ਸੋ ਜਿਨ੍ਹਾਂ ਨਹੀਂ ਆਉਂਦੀ, ਪਲੀਜ਼ ਇੱਕ ਵਾਰ ਟਰਾਈ ਜ਼ਰੂਰ ਕਰਿਓ। ਤੇ ਉਹਦੀ ਜਿਹੜਾ ਮਤਲਬ ਸਾਰੀ ਰੈਮਡੀ, ਕੀ ਕੁਛ ਪਾਉਣਾ ਹੈਗਾ, ਕੀ ਕੁਛ ਕਰਨਾ, ਉਹ ਸਾਰਾ ਮੇਰੇ ਅੱਜ ਵਾਲੇ ਵਲੌਗ 'ਚ, ਕੱਲ੍ਹ ਪਿਛਲੇ ਵਾਲੇ ਵਲੌਗ 'ਚ ਤੁਸੀਂ ਦੇਖਣਾ ਹੋਣਾ, ਕਿਉਂਕਿ ਆਪਣੇ ਡੇਲੀ ਵਲੌਗ ਆਉਂਦੇ ਆ। ਸੋ ਪਿਛਲੇ ਵਾਲੇ ਵਲੌਗ 'ਚ ਤੁਸੀਂ ਦੇਖ ਲਓ ਜੇ ਕੀ ਕੁਛ ਪਾਇਆ ਸੀ ਆਪਾਂ। ਜ਼ਰੂਰ ਇੱਕ ਵਾਰ ਟਰਾਈ ਕਰਿਓ। ਤੇ ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ। ਤੇ ਚਲੋ ਜੀ, ਚੈਨਲ ਨੂੰ, ਜਿਹੜੇ ਚੈਨਲ ਤੇ ਨਿਊ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ ਜੀ। ਸੋਹਣਾ ਕਾਕਾ ਆ ਗਿਆ ਸੀ। ਤੇ ਸਪੋਰਟ ਕਰਿਆ ਕਰੋ ਜੀ। ਬਸ ਹੁਣ ਟਾਈਮ ਹੋ ਗਿਆ, ਤੁਹਾਨੂੰ ਦੱਸਿਆ।
8:35 ਕਿ 40 ਹੋ ਗਏ ਆ। ਬਸ ਹੁਣ ਆਪਾਂ ਜਪਜੋਤ ਨੂੰ ਹੌਲੀ ਹੌਲੀ ਸਵਾਵਾਂਗੇ। 9 ਵੱਜ ਜਾਂਦੇ ਜਪਜੋਤ ਨੂੰ ਸੌਂਦੇ ਕਰਦੇ, ਕਈ ਵਾਰ ਤਾਂ ਲੇਟ ਵੀ ਹੋ ਜਾਂਦਾ। ਵੈਸੇ 9 ਵਜੇ ਦਾ ਟਾਈਮ ਹੈਗਾ ਕਿ 9 ਵਜੇ ਤੱਕ ਹੀ ਸੋ ਜਾਂਦਾ ਹੁੰਦਾ। ਤੇ ਅੱਜ ਦੇ ਜਪਜੋਤ ਦੇ ਨਾਨੂ ਔਰ ਮਾਮੂ ਆਏ ਸੀ। ਉਹਦੇ ਵਿੱਚ ਤਾਂ ਤੁਸੀਂ ਦੇਖੋਗੇ ਕਿ ਉਹਦੇ ਆਪਾਂ ਕਿਹੜੀ ਡਰੈਸ ਵਗੈਰਾ ਪਾਉਣੀ ਆ ਤੇ ਕਿਹੜੀ ਆਪਾਂ ਉਹਦੇ ਲਈ ਕੰਪੀਟੀਸ਼ਨ ਲਈ ਕੀ ਕੁਛ ਰੈਡੀ ਕੀਤਾ, ਅੱਜ ਦੇ ਵਲੌਗ 'ਚ ਦੇਖਿਆ ਹੋਊਗਾ ਤੁਸੀਂ। ਤੇ ਬਟ ਜਿਹੜੀ ਇਹਦੀ ਓਰੀਜਨਲ ਲੁੱਕ ਹੋਊਗੀ ਜਪਜੋਤ ਦੀ ਜਨਮ ਅਸ਼ਟਮੀ ਵਾਲੇ ਦਿਨ ਦੇ ਫੰਕਸ਼ਨ ਦੀ, ਉਹ ਆਪਣੇ ਨੈਕਸਟ ਡੇ ਬਣੂਗੀ ਕੱਲ੍ਹ ਨੂੰ, ਤੁਸੀਂ ਦੇਖੋ ਜੇ ਕੱਲ੍ਹ ਵਾਲੇ ਵਲੌਗ 'ਚ ਆਊਗੀ। ਤੇ ਚਲੋ ਜੀ, ਬਸ ਆਪਾਂ ਕਰਦੇ ਐਂਡ ਵੀਡੀਓ ਦੇ ਤੱਕ ਮਿਲਾਂਗੇ ਤੁਹਾਨੂੰ ਕੱਲ੍ਹ ਨਿਊ ਵਲੌਗ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਪਲੀਜ਼ ਸਪੋਰਟ ਕਰਿਆ ਕਰੋ, ਵੀਡੀਓ ਨੂੰ ਇੱਕ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਸੋ ਆਪਾਂ ਵਧੀਆ ਤੋਂ ਵਧੀਆ ਵਲੌਗਸ ਤੁਹਾਡੇ ਲਈ ਲੈ ਕੇ ਆਵਾਂਗੇ। ਬਾਕੀ ਕੋਈ ਵੀ ਬੰਦਾ ਹੈ ਮਿਹਨਤ ਕਰਦਾ ਹੈ ਤੇ ਮਿਹਨਤ ਕਰਕੇ ਹੀ ਮਤਲਬ ਉਹ ਅੱਗੇ ਵੱਧਦਾ। ਸੋ ਮਿਹਨਤ ਕਿਵੇਂ ਕਰਾਂਗੇ ਆਪਾਂ? ਥੋੜ੍ਹੀ ਥੋੜ੍ਹੀ ਕੰਮ ਕੋਈ ਰੋਜ਼ ਦਾ ਆਪਾਂ ਕੁਝ ਨਾ ਕੁਝ ਨਵਾਂ ਸਿੱਖਦੇ ਹਾਂ। ਇਹ ਨਹੀਂ ਗਾ ਕਿ ਅੱਜ ਆਪਾਂ ਵੀਡੀਓ ਪਾਉਣ ਲੱਗੇ ਕਿ ਆਪਾਂ ਪਰਫੈਕਟ ਹੋ ਗਏ, ਨਹੀਂ। ਜਿਹੜਾ ਬੰਦਾ ਹੁੰਦਾ ਕੋਈ ਵੀ ਆ, ਯੂਟਿਊਬਰ ਹੈ ਚਾਹੇ ਕੋਈ ਹੋਰ ਲਾਈਫ ਦੇ ਵਿੱਚ ਕੋਈ ਵੀ ਕੰਮ ਆ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਸਿੱਖਾਂਗੇ, ਸੋ ਆਪਾਂ ਕਿਸੇ ਦਿਨ ਕਾਮਯਾਬ ਹੁੰਦੇ। ਸੋ ਆਪਾਂ ਕੀ ਇਹੀ ਕਰਨਾ ਕਿ ਆਪਾਂ ਰੋਜ਼ ਆਪਣੀ ਜਿੰਨੀ ਕੁ ਆਪਾਂ ਨੂੰ ਲੱਗਦਾ ਹੁੰਦਾ, ਜਿੱਦਾਂ ਦੀ ਆਪਣੀ ਵੀਡੀਓ ਆਪਣੇ ਤੋਂ ਬਣਦੀਆਂ ਨੇ, ਆਪਣੇ ਆਪ ਦੇ ਅਕੋਰਡਿੰਗ ਆਪਾਂ ਉਹ ਬੈਸਟ ਹੀ ਬਣਾ ਕੇ ਤੁਹਾਡੇ ਲਈ ਆਪਾਂ ਅਪਲੋਡ ਕਰਦੇ ਹਾਂ। ਆਪਦੇ ਵੱਲੋਂ ਤੋਂ ਸਾਡੇ ਲਈ, ਸਾਡੇ ਵੱਲੋਂ ਤੋਂ ਫੁੱਲ ਬੈਸਟ ਹੁੰਦੀ ਹੈ, ਕਿਉਂਕਿ ਅਸੀਂ ਨਿਊ ਯੂਟਿਊਬਰ ਆ, ਨਿਊ ਵੀਡੀਓਜ਼ ਅਪਲੋਡ ਕਰੇ, ਸਾਨੂੰ ਜਿੱਦਾਂ ਦੀ ਸਾਨੂੰ ਚੀਜ਼ਾਂ ਆਉਂਦੀਆਂ ਨੇ, ਅਸੀਂ ਉਸ ਚੀਜ਼ਾਂ ਦੇ ਨਾਲ ਤੁਹਾਨੂੰ ਇਹੀ ਗੱਲਾਂ ਬਾਤਾਂ ਕਰਦੀ ਸੀ ਕਿ ਕੋਈ ਵੀ ਬੰਦਾ ਨਾ ਕੰਮ ਕੋਈ ਨਾ ਲੈ ਲਓ, ਕੋਈ ਵੀ ਬੰਦਾ ਕੰਮ ਵਿੱਚ ਐਕਸਪਰਟ ਨਹੀਂ ਹੁੰਦਾ, ਚਾਹੇ ਕੋਈ ਵੀ ਬੰਦਾ, ਕੋਈ ਨਾ ਕੋਈ ਹਰੇਕ ਬੰਦੇ ਦੇ ਵਿੱਚ ਕਮੀ ਹੁੰਦੀ ਹੈ। ਸੋ ਕਮੀਆਂ ਨੂੰ ਦੂਰ ਕਰਨ ਦੇ ਲਈ ਮਿਹਨਤ ਕਰਨੀ ਪੈਂਦੀ ਹੁੰਦੀ ਹੈ। ਸੋ ਆਪਣੀ ਮਿਹਨਤ ਜਾਰੀ ਹੈ। ਸੋ ਆਪਾਂ ਵੀ ਪਹਿਲਾਂ ਇਸ ਲਾਈਨ ਦੇ ਵਿੱਚ ਆਪਾਂ ਹੈ ਨਹੀਂ ਸੀ, ਬਟ ਆਪਾਂ ਹੁਣ ਇਸ ਲਾਈਨ 'ਚ ਆ ਹੀ ਗਏ ਹਾਂ, ਤਾਂ ਆਪਾਂ ਨੂੰ ਮਿਹਨਤ ਦੀ ਬਹੁਤ ਲੋੜ ਹੈ। ਸੋ ਆਪਾਂ ਨੂੰ ਮਿਹਨਤ ਕਰਨੀ ਪਊਗੀ ਤੇ ਮਿਹਨਤ ਦਾ ਫਲ ਹਮੇਸ਼ਾ ਹੀ ਮਿੱਠਾ ਹੁੰਦਾ। ਸੋ ਮਿਹਨਤ ਕਰਦੇ ਰਹੋ ਹਮੇਸ਼ਾ ਆਲਵੇਜ਼ ਹੀ, ਉਹਦਾ ਫਲ ਤਾਂ ਕਦੇ ਨਾ ਕਦੇ ਬੰਦੇ ਨੂੰ ਮਿਲਦਾ ਹੀ ਮਿਲਦਾ ਹੁੰਦਾ। ਸੋ ਆਪਾਂ ਆਲਵੇਜ਼ ਮਿਹਨਤ ਦਾ ਫਲ ਮਿੱਠਾ ਹੁੰਦਾ। ਸੋ ਮਿਹਨਤ ਆਪਾਂ ਕਰਦੇ ਰਹਾਂਗੇ ਤੇ ਫਲ ਵੀ ਆਪਾਂ ਨੂੰ ਵਾਹਿਗੁਰੂ ਜੀ ਨੇ ਦੇ ਹੀ ਦੇਣਾ। ਸੋ ਇਹਨਾਂ ਗੱਲਾਂ ਬਾਤਾਂ ਦੇ ਨਾਲ ਹੀ ਆਪਾਂ ਤੁਹਾਡਾ ਐਂਡ ਕਰਦੇ ਵਲੋਗ ਦਾ, ਤੇ ਹੋਪ ਕਰਾਂਗੇ ਕਿ ਨੈਕਸਟ ਵਲੋਗ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਲੈ ਕੇ ਆਈਏ। ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ, ਬਸ ਇਹੀ ਹੋਪ ਕਰਦੇ ਹਾਂ, ਇਹੀ ਤੁਹਾਡੇ ਮਤਲਬ ਰਿਕੁਐਸਟ ਕਰਦੇ ਕਿ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ। ਇੱਕ ਛੋਟਾ ਜਿਹਾ ਕਮੈਂਟ ਕਰਕੇ ਜਪਜੋਤ ਲਈ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰੇ ਪੁੱਤ ਲਈ। ਇਹ ਭੂਤ ਬਣਿਆ ਬੈਠਾ, ਦੇਖੋ ਤੇਰਾ ਭੂਤ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਓਏ, ਆ ਗਿਆ, ਆ ਗਿਆ, ਭੂਤ ਆ ਗਿਆ, ਉਹ ਭੂਤ ਆ ਗਿਆ, ਖਾ ਗਿਆ ਮੈਨੂੰ, ਖਾ ਗਿਆ ਫਰੈਂਡਸ, ਮੈਨੂੰ ਖਾ ਗਿਆ ਫਰੈਂਡਸ, ਮੈਨੂੰ ਭੂਤ ਖਾ ਗਿਆ। ਦੇਖਿਓ ਭੂਤ ਭੈੜਾ ਬਹੁਤ ਹੈ ਆਪਣਾ ਭੂਤ, ਸੋਹਣਾ ਕਾਕਾ। ਨਹੀਂ ਬੇਟਾ, ਰਾਤ ਨੂੰ ਭੂਤਾਂ ਜੀ ਦਾ ਨਾਂ ਨਹੀਂ ਲਈਦੇ ਹੁੰਦੇ ਬੇਟਾ, ਨਾ ਗੰਦੇ ਕੰਮ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। ਮੈਂ ਭੂਤ ਹੋ ਕਿਵੇਂ ਕਹਿੰਦਾ ਨਾ?
Big boot, big boot, big, big.
ਹੈਂ? ਕਿੱਥੇ ਭੂਤ? ਵਿੱਚ ਕਿੱਥੇ?
ਤਾਂ ਬਈ ਸੋਹਣਾ ਜਿਹਾ ਪੁੱਤ ਆ ਜੀ। ਇਹਦੇ ਲਈ ਇੱਕ ਛੋਟਾ ਜਿਹਾ ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਛੋਟੇ ਪੁੱਤ ਖਾਤਰ। ਚਲੋ ਜੀ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਚਲੋ ਜੀ, ਮਿਲਦੇ ਤੁਹਾਨੂੰ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ।